ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਵੀ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਵੀਰੋ ਟਰਾਈਪੋਡ ਮੰਗਾਇਆ ਸੀਗਾ ਤੇ ਜਿਹੜਾ ਉਹ ਐਮਾਜ਼ੋਨ ਤੋਂ ਮੰਗਵਾਇਆ ਸੀ ਤੇ ਉਹ ਡਿਲੀਵਰੀ ਆਪਣੀ ਪਹੁੰਚ ਗਈ ਤੇ ਵੀਰ ਦੀ ਕਾਲ ਆਈ ਸੀ ਤੇ ਆਪਾਂ ਨੂੰ ਗੋਨਿਆਣੇ ਮੰਡੀ ਬੁਲਾਇਆ ਤੇ ਉਹ ਆਪਾਂ ਲੈਣ ਵਾਸਤੇ ਜਾਂਦੇ ਆਂਗੇ। ਤੇ ਕਾਫੀ ਭਰਾਵਾਂ ਦੀਆਂ ਕਾਲਾਂ ਆਈਆਂ ਸੀ ਵੀ ਜਦੋਂ ਵੀਡੀਓ ਸ਼ੂਟ ਕਰਦੇ ਆ, ਤੁਹਾਡੀ ਵੀਡੀਓ ਆ ਜਿਹੜੀ ਹਲਦੀ ਰਹਿੰਦੀ ਆ, ਸਾਫ਼ ਨਹੀਂ ਬਣਦੀ ਤੇ ਆਪਾਂ ਨੂੰ ਕਾਫੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀ, ਤਾਂ ਹੀ ਕਰਕੇ ਫਿਰ ਉਹ ਆਪਾਂ ਐਮਾਜ਼ੋਨ ਤੋਂ ਮੰਗਵਾ ਲਿਆ। ਸ਼ਾਪਾਂ ਦੀ ਗੱਲ ਕਰ ਲਈਏ ਤਾਂ ਰੇਟ 25 ਵਾਲਿਆਂ ਦੇ ਕਿਤੇ 50 ਹੈ, ਕਿਤੇ 75 ਹੈ। ਸ਼ਾਪਾਂ ਤੋਂ ਆਪਾਂ ਨੂੰ ਜਿਹੜਾ ਪਸੰਦ ਉਹ ਨਹੀਂ ਆਇਆ, ਤਾਂ ਹੀ ਕਰਕੇ ਆਪਾਂ ਫਸਟ ਟਾਈਮ ਹੀ ਲਾਈਫ ਦੇ ਵਿੱਚੋਂ ਜਿਹੜਾ ਐਮਾਜ਼ੋਨ ਤੋਂ ਮੰਗਵਾਇਆ ਹੈਗਾ, ਉਹ ਆਪਾਂ ਲੈਣ ਵਾਸਤੇ ਜਾਂਦੇ ਆ। ਤੇ ਪਹੁੰਚ ਗਿਆ ਆਪਣਾ ਤੇ ਵੀਰ ਨੇ ਕਾਲ ਕਰਿਆ ਸੀ ਵੀ ਦਾਣਾ ਮੰਡੀ 'ਚ ਆ ਜਿਹੜੀ ਡਿਲੀਵਰੀ ਤੁਹਾਨੂੰ ਮੈਂ ਦੇਊਂਗਾ ਤੇ ਵੀਰ ਦੇ ਕੋਲੇ ਜਾਂਦੇ ਆਪਾਂ ਲੈਣ ਵਾਸਤੇ। ਤਾਂ ਦਰਸ਼ਕੋ, ਜਿੱਥੇ ਬਾਈ ਨੇ ਆਪਾਂ ਨੂੰ ਬੁਲਾਇਆ ਸੀ ਡਿਲੀਵਰੀ ਲੈਣ ਵਾਸਤੇ, ਆਪਾਂ ਉੱਥੇ ਪਹੁੰਚ ਗਏ ਆ ਤੇ ਮੈਨੂੰ ਲੱਗਦਾ ਬਾਈ ਵੀ ਉਹ ਆ ਗਿਆ। ਤੇ ਟਰਾਈਪੋਡ ਮੰਗਾਇਆ ਸੀ ਆਪਾਂ ਵੀਰ ਤੋਂ। ਵੀਰ ਜੀ, ਕੀ ਹਾਲ ਹੈ? ਠੀਕ ਠਾਕ ਹੋ? ਪਹੁੰਚ ਗਿਆ ਆਪਣੇ ਕੋਲੇ। ਤੇ ਦਰਸ਼ਕੋ, ਘਰੇ ਜਾ ਕੇ ਆਪਾਂ ਖੋਲ੍ਹ ਕੇ ਵੀ ਦੇਖਾਂਗੇ ਵੀ ਕਿਸ ਤਰੀਕੇ ਦਾ। ਤੇ 799 ਰੁਪਏ ਦਾ ਆਪਾਂ ਇਹ ਜਿਹੜਾ ਮੰਗਵਾਇਆ ਸੀ ਤੇ 7 ਕੁ ਰੁਪਏ ਉੱਤੇ ਜਿਹੜਾ ਖਰਚਾ ਉਹ ਪਿਆ ਹੈਗਾ ਤੇ ਉਹ ਪੇਮੈਂਟ ਆਪਾਂ ਵੀਰ ਨੂੰ ਦੇ ਦਿੰਦੇ ਆ। ਕਿੰਨੇ ਪੈਸੇ ਹੋ ਗਏ ਬ੍ਰਦਰ? 806 ਰੁਪਏ ਆਪਾਂ ਬ੍ਰਦਰ ਨੂੰ ਦੇ ਦਈਏ। ਲੈ ਲਓ, ਕੋਈ ਗੱਲ ਨੀ। ਟੁੱਟੇ ਕਿਤੇ ਨਾ ਕਿਤੇ ਕੰਮ ਆ। ਹਾਂਜੀ, ਬ੍ਰਦਰ ਨੇ ਲਏ ਨਹੀਂ। ਚਲੋ, ਕਿਉਂਕਿ ਟੁੱਟੇ ਪੈਸੇ ਕਿਤੇ ਨਾ ਕਿਤੇ ਜ਼ਰੂਰਤ ਪੈ ਜਾਂਦੀ ਆ। ਤੇ ਠੀਕ ਆ ਬ੍ਰਦਰ, thank you ਜੀ। ਹੈਂ, ਤੇ ਖੋਲ੍ਹ ਕੇ ਦਰਸ਼ਕੋ ਆਪਾਂ ਦੇਖਾਂਗੇ ਵੀ ਕੀ ਕੁਛ ਇਹਦੇ ਚੋਂ ਨਿਕਲਿਆ, ਕਿਉਂਕਿ ਆਪਾਂ ਫਸਟ ਟਾਈਮ ਹੀ ਮੰਗਾਇਆ ਹੈਗਾ। ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਐਪ ਤੋਂ ਕੁਛ ਮੰਗਾਇਆ ਨਹੀਂ, ਕਿਉਂਕਿ ਕਾਫੀ ਭਰਾਵਾਂ ਤੋਂ ਸੁਣਿਆ ਵੀ ਇਹਦੇ 'ਚ ਮੰਗਵਾਉਣੇ ਕੁਛ ਹੋਰ ਆ, ਨਿਕਲ ਕੁਛ ਹੋਰ ਜਾਂਦਾ। ਤੇ ਘਰੇ ਜਾ ਕੇ ਆਪਾਂ ਖੋਲ੍ਹ ਕੇ ਚੈੱਕ ਕਰਕੇ ਤੁਹਾਡੇ ਸਾਹਮਣੇ ਜਿਹੜਾ ਉਹ ਖੋਲ੍ਹਣਾ, ਬਿਲਕੁਲ ਡੱਬਾ ਬੰਦ ਹੈਗਾ। ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਵੀ ਕਿਸ ਤਰੀਕੇ ਦਾ ਆਪਾਂ ਜਿਹੜਾ ਮੰਗਵਾਇਆ ਸੀ ਉਸ ਤਰੀਕੇ ਦੇ ਮਟੀਰੀਅਲ ਨਿਕਲਿਆ ਜਾਂ ਕੁਛ ਹੋਰ ਹੈ। ਤੇ ਚੱਲਦੇ ਹਾਂ ਆਪਾਂ ਘਰੇ। ਲੈ ਦਰਸ਼ਕੋ, ਡਿਲੀਵਰੀ ਆਪਾਂ ਘਰੇ ਲੈ ਆਏ, ਹੁਣ ਤੁਹਾਡੇ ਸਾਹਮਣੇ ਇਹ ਖੋਲ੍ਹਣੀ ਆ। ਵੈਸੇ ਤਾਂ ਆਪਾਂ ਸਕੈਨ ਕਰਕੇ ਚੈਕੂ ਐਪ ਦੇ ਉੱਤੇ ਜਿਹੜਾ ਇੱਧਰ ਸਕੈਨਰ ਦਿੱਤਾ, ਇਹਦੇ ਤੇ ਚੈੱਕ ਕਰ ਲਈ, ਇਹਦੇ ਤੇ ਪਤਾ ਲੱਗ ਜਾਂਦਾ, ਆਪਸ਼ਨ ਆ ਜਾਂਦੀ ਆ ਵੀ ਇਹ ਓਰੀਜਨਲ ਹੈ ਕਿ ਕੋਈ ਕਾਪੀ ਆ, ਉਹ ਆਪਾਂ ਚੈੱਕ ਕਰ ਲਈ। ਤੇ ਬਾਕੀ ਤੁਹਾਡੇ ਸਾਹਮਣੇ ਖੋਲ੍ਹਦੇ ਆ ਵੀ ਕਿਸ ਤਰੀਕੇ ਦਾ ਇਹਦੇ ਚੋਂ ਜਿਹੜਾ ਟਰਾਈਪੋਡ ਹੈ ਉਹ ਨਿਕਲਦਾ ਹੈਗਾ, ਕਿਹੜਾ ਕਲਰ ਹੈਗਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਜਿਹੜਾ ਖੋਲ੍ਹ ਕੇ ਆਪਾਂ ਸ਼ੇਅਰ ਕਰਦੇ ਆ। ਚਾਬੀ ਨਾਲ ਆਪਾਂ ਹਲਕੀ ਹਲਕੀ ਚਾਬੀ ਮਾਰ ਲੈਂਦੇ ਆ, ਕਿਉਂਕਿ ਊਂ ਤਾਂ ਦਰਸ਼ਕੋ ਆਪਾਂ ਵੀ ਨਹੀਂ ਕਦੇ ਮੰਗਾਇਆ, ਕੋਈ ਜ਼ਿੰਦਗੀ ਦੇ ਵਿੱਚ ਫਸਟ ਟਾਈਮ ਹੀ ਮੰਗਾਇਆ। ਸ਼ਾਪਾਂ ਦੇ ਰੇਟ ਬਾਹਲੇ ਵੰਨ ਸਵੰਨੇ ਸੀ, ਇਹ ਆਪਾਂ ਨੂੰ ਰੇਟ ਥੋੜ੍ਹਾ ਜਿਹਾ ਜੈਨੂਅਨ ਲੱਗਿਆ। ਤੇ ਬਾਕੀ ਜਿਹੜੀ ਕੁਆਲਿਟੀ ਆ ਉਹ ਤੁਹਾਡੇ ਸਾਹਮਣੇ ਆ ਜਾਣੀ ਆ, ਕਿਹੜਾ ਕਲਰ ਹੈਗਾ ਤੇ ਕਿਹੋ ਜਿਹੀ ਵਿੱਚੋਂ ਕੁਆਲਿਟੀ ਆ।
ਦੇਖੋ ਤੁਸੀਂ, ਵਾਹ। ਲੈ ਦਰਸ਼ਕੋ, ਹੁਣ ਆਪਾਂ ਡੱਬਾ ਖੋਲ੍ਹ ਲਿਆ ਤੇ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਉਹੀ ਕੰਮ ਨਾ ਹੋ ਗਿਆ ਹੋਵੇ। ਇਹਦੇ ਵਿੱਚ ਤਾਂ ਕੁਝ ਵੀ ਨਹੀਂ ਦਰਸ਼ਕੋ, ਲੈ ਖਾਲੀ ਆ ਤਾਂ। ਕਿੱਡਾ ਵੱਡਾ ਡੱਬਾ ਤੇ ਕਿੱਡਾ ਵੱਡਾ ਵਿੱਚ ਜਿਹੜਾ ਕਾਗਜ਼ ਆ ਉਹ ਪਾਇਆ। ਦੇਖੋ ਤੁਸੀਂ, 5 ਫੁੱਟ ਦਾ ਤਾਂ ਕਾਗਜ਼ ਹੀ ਪਾਤਾ। ਟਰਾਈਪੋਡ ਦਾ ਪਤਾ ਨਹੀਂ ਐਡਾ ਹੋਊ ਕਿ ਨਾ ਹੋਊ। ਇਹ ਤਾਂ ਨਿਕਲਿਆ ਡੱਬਾ, ਦੇਖੋ, ਅੱਧ ਤੋਂ ਵੱਧ ਦਾ ਨਿਕਲਿਆ ਡੱਬਾ ਵਿਹਲਾ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਆਹ ਆ ਗਿਆ ਬਿੱਲ, ਇਹ ਬਿੱਲ ਹੈ ਦਰਸ਼ਕੋ। ਤੇ ਡਿਲੀਵਰੀ ਵੀ ਜਿਹੜੀ, ਵੈਸੇ ਤਾਂ ਇਹਨਾਂ ਨੇ ਹੋਮ ਡਿਲੀਵਰੀ ਕਿਹਾ ਸੀ ਉਹਦੇ ਤੇ, ਪਰ ਹੋਮ ਡਿਲੀਵਰੀ ਆਈ ਨਹੀਂ ਗੀ। ਤੇ ਜਿਹੜੀ ਆਪਾਂ ਨੇੜਲੇ ਸ਼ਹਿਰ ਦੇ ਵਿੱਚੋਂ ਜਾ ਕੇ 4-5 ਕਿਲੋਮੀਟਰ ਜਾ ਕੇ ਜਿਹੜਾ ਉਹ ਲੈ ਕੇ ਆਂਦਾ। ਹੁਣ ਆਪਾਂ ਟਰਾਈਪੋਡ ਖੋਲ੍ਹਦੇ ਆਂ। ਵਜਨ ਤਾਂ ਖੈਰ ਵਾਹਵਾ ਲੱਗਦਾ ਹੈਗਾ, ਤੇ ਦੇਖਦੇ ਆਂ ਵਿੱਚੋਂ ਕੀ ਨਿਬੜਦਾ ਇਹਦੇ ਵੀ, ਕਿਉਂਕਿ ਸਾਰਿਆਂ ਦੇ ਸਾਹਮਣੇ ਆਪਾਂ ਸ਼ੇਅਰ ਕੀਤਾ ਹੈਗਾ। ਵੇਖੋ ਤੁਸੀਂ, ਵਧੀਆ ਤਰੀਕੇ ਨਾਲ ਕਵਰ ਕੁਵਰ ਦੇ ਵਿੱਚ ਹੀ ਪਾ ਕੇ ਦਿੱਤਾ ਹੈਗਾ, ਕਿਉਂਕਿ ਜਦੋਂ ਪੌਡਕਾਸਟ ਕਰਦੇ ਆ ਨਾ ਆਪਾਂ, ਤੇ ਜਿਹੜਾ ਕੈਮਰਾ ਪ੍ਰੋਪਰ ਹਲਦਾ ਰਹਿੰਦਾ। ਤੇ ਕਾਫੀ ਭਰਾਵਾਂ ਦੀ ਜਿਹੜੀ ਡਿਮਾਂਡ ਸੀਗੀ, ਉਹ ਕਹਿੰਦੇ ਸੀ ਵੀ ਤੁਸੀਂ ਪ੍ਰੋਪਰ ਜਿਹੜਾ ਸਟੈਂਡ ਵਗੈਰਾ ਉਹ ਵੀ ਲਓ, ਜਿਹੜੇ ਮਾਈਕ ਵਗੈਰਾ ਉਹ ਵੀ ਲਓ। ਆਹ ਆਪਾਂ ਫਸਟ ਟਾਈਮ ਜਿਹੜਾ ਉਹ ਮੰਗਵਾ ਕੇ ਦੇਖ ਲਿਆ। ਹੁਣ ਆਪਾਂ ਇਹਨੂੰ ਕੱਢਦੇ ਆਂ ਵਿੱਚੋਂ ਲਿਫਾਫੇ ਦੇ, ਕਿਉਂਕਿ ਪੈਕਿੰਗ ਬਹੁਤ ਸੋਹਣੀ ਕਰੀ ਹੈਗੀ ਤੇ ਐਲੂਮੀਨੀਅਮ ਦਾ ਪ੍ਰੋਪਰ ਇਹ। ਇੰਨਾ ਲਾਈਟ ਵੀ ਨਹੀਂਗਾ, ਹੈਵੀ ਵੀ ਬਹੁਤ ਹੈਗਾ, ਵੀ ਫੋਨ ਆ ਜਿਹੜਾ ਪ੍ਰੋਪਰ ਡਿੱਗੇ ਨਾ। ਹੁਣ ਆਪਾਂ ਦਰਸ਼ਕੋ ਡੱਬਾ ਜਿਹੜਾ ਉਹ ਸਾਈਡ ਤੇ ਕਰ ਦਈਏ ਤੇ ਇੱਥੇ ਜਿਹੜਾ ਆਪਾਂ ਸਟੈਂਡ ਹੈ ਉਹ ਲਾ ਕੇ ਦੇਖਦੇ ਆਂ ਕਿੰਨੀ ਕੁ ਇਹ ਉੱਚਾ ਹੋ ਜਾਂਦਾ ਹੈਗਾ। ਤਿੰਨੇ ਜਗ੍ਹਾ ਦੇ ਉੱਤੋਂ ਇਹ ਖੁੱਲ੍ਹਦਾ ਹੈਗਾ। ਤਿੰਨੇ ਆਪਾਂ ਲੌਕ ਆ ਜਿਹੜੇ ਇਹ ਖੋਲ੍ਹ ਲਏ ਤੇ ਆਪਾਂ ਜਿਹੜਾ ਉੱਪਰ ਹੈ ਇਹ ਕਰਕੇ ਦੇਖਦੇ ਆਂ ਵੀ ਕਿੰਨਾ ਕੁ ਜਿਹੜਾ ਇਹ ਉੱਚਾ ਜਾਂਦਾ ਹੈਗਾ। ਦਰਸ਼ਕੋ, ਆਪਾਂ ਲੌਕ ਆ ਜਿਹੜੇ ਹੁਣ ਇਹ ਉਵੇਂ ਉਵੇਂ ਸਾਰੇ ਕਰ ਦਈਏ ਹਾਈਟ ਦੇ ਹਿਸਾਬ ਨਾਲ। ਜਿਵੇਂ ਜਿਵੇਂ ਬਹਿ ਕੇ ਪੌਡਕਾਸਟ ਕਰਨਾ ਹੈ, ਬਹਿ ਕੇ ਵੀ ਹੋ ਜਾਊਗਾ, ਖੜ੍ਹ ਕੇ ਕਰਨਾ ਪ੍ਰੋਪਰ ਖੜ੍ਹ ਕੇ ਵੀ ਹੋ ਜਾਊਗਾ, ਕਿਉਂਕਿ ਸ਼ਾਪਾਂ ਦੇ ਉੱਤੇ ਬਾਹਲੇ ਰੇਟ ਹੈ। ਆਹ ਦੇਖੋ, 50 ਕੁ ਇੰਚ ਦੀ ਹਾਈਟ ਲੱਗਦੀ ਹੈਗੀ ਇਹਦੀ। ਵੇਖੋ ਦਰਸ਼ਕੋ, ਇੱਥੋਂ ਇਹ ਆਪਾਂ ਢਿੱਲਾ ਕਰ ਲਿਆ ਤੇ ਹੁਣ ਜਿਹੜਾ ਉੱਪਰ ਆ ਉਹ ਵੀ ਆਪਾਂ ਇਹਨੂੰ ਇੰਨਾ ਕੁ ਉੱਪਰ ਕਰ ਸਕਦੇ ਹਾਂ। ਇੰਨਾ ਕੁ ਉੱਪਰ ਹੋ ਗਿਆ, ਇਹਦੇ ਉੱਤੇ ਫੋਨ ਹੈ ਜਿਹੜਾ ਉਹ ਲੱਗ ਜਾਊਗਾ ਤੇ ਇਹਦੇ ਉੱਪਰ ਜਿਹੜਾ ਪ੍ਰੋਪਰ ਹੈ ਆ ਫੋਨ ਵਾਸਤੇ ਆਹ ਚੀਜ਼ ਕੱਸੀ ਜਾਊਗੀ। ਤੇ ਇੱਕ ਚੀਜ਼ ਇਹਦੇ ਵਿੱਚ ਮੇਨ ਚੀਜ਼ ਕੀ ਦਿੱਤੀ ਆ, ਆਹ ਦੇਖੋ, ਹੁਣ ਇਹ ਦੱਸੂਗਾ ਵੀ ਇਹ ਉੱਚਾ ਨੀਵਾਂ ਤਾਂ ਨਹੀਂ ਪਿਆ ਕਿਸੇ ਪਾਸਿਓਂ। ਆਹ ਦੇਖੋ, ਹੁਣ ਆਹ ਵੇਖੋ, ਇਹਦੇ ਵਿੱਚ ਸਪੈਸ਼ਲ ਜਿਹੜਾ ਲੇਵਲ ਵਾਲੀ ਚੀਜ਼ ਵੀ ਦਿੱਤੀ ਵੀ ਆ। ਆਹ ਦੇਖੋ, ਲੇਵਲ ਵਾਲੀ ਜਿਹੜਾ ਵਿੱਚ ਆ, ਇਹ ਆਹ ਦੇਖੋ, ਇੱਥੇ ਇਹ ਜਮਾਂ ਬਿਲਕੁਲ ਸੈਂਟਰ ਦੇ ਵਿੱਚ ਹੋ ਗਿਆ। ਤੇ ਇੱਥੋਂ ਆਪਾਂ ਇਹਨੂੰ ਜਿਹੜਾ ਟਾਈਟ ਆ ਉਹ ਕਰ ਦੇਣਾ ਪ੍ਰੋਪਰ। ਆ ਇਸ ਤਰੀਕੇ ਨਾਲ ਦਰਸ਼ਕੋ ਆਪਾਂ ਕੱਸ ਲੈਣਾ ਇਹਦੇ ਤੇ, ਕਿਉਂਕਿ ਨਵੇਂ ਵੀ ਕਾਫੀ ਯੂਟਿਊਬਰ ਭਰਾ ਹੈਗੇ, ਪੇਜਾਂ ਵਾਲੇ ਭਰਾ ਹੈਗੇ, ਤੇ ਕੁੱਲ ਮਿਲਾ ਕੇ ਵਧੀਆ ਲੱਗਦਾ। ਬਾਕੀ ਜਿਵੇਂ ਜਿਵੇਂ ਵੀਡੀਓ ਆਪਾਂ ਸ਼ੂਟ ਕਰਾਂਗੇ, ਉਵੇਂ ਉਵੇਂ ਆਪਾਂ ਨੂੰ ਪਤਾ ਲੱਗ ਜੂਗਾ। ਬਸ ਇੰਨਾ ਕੁ ਹੈ, ਇਸ ਤਰੀਕੇ ਦੇ ਵਿੱਚ ਮੋਬਾਈਲ ਪੈ ਜਾਣਾ ਤੇ ਜਿਹੜੀ ਵੀਡੀਓ ਆਪਾਂ ਸ਼ੂਟ ਕਰ ਲਾਂਗੇ। ਇੱਕ ਚੀਜ਼ ਮੇਨ ਜਿਹੜੀ ਆ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਐਲੂਮੀਨੀਅਮ ਦਾ ਇਹ, ਤੇ ਆਹ ਦੇਖੋ ਆਪਣੇ ਕੋਲੇ ਆ ਵੀ ਆਪਾਂ ਚੈੱਕ ਕਰ ਹੀ ਲਈਏ, ਕਿਉਂਕਿ ਕੋਈ ਚਿੱਤ ਦੇ ਵਿੱਚ ਵਹਿਮ ਨਹੀਂ ਰੱਖਣਾ ਚਾਹੀਦਾ। ਆ ਵੇਖੋ, ਆਪਣੇ ਕੋਲੇ ਜਿਹੜਾ ਹੈਗਾ ਚੁੰਮਕ ਹੈਗਾ, ਚੁੰਮਕ ਆਪਾਂ ਇਹਦੇ ਤੇ ਲਾ ਕੇ ਵੇਖਦੇ ਹਾਂ। ਨਹੀਂ ਲੱਗਦਾ, ਨਹੀਂ। ਆਹ ਦੇਖੋ, ਕਿਤੇ ਵੀ ਨਹੀਂ ਲੱਗਦਾ। ਆਹ ਦੇਖੋ, ਆਹ ਦੇਖੋ, ਕਿਤੇ ਆ ਜਿਹੜਾ ਉਹ ਚੁੰਮਕ ਨਹੀਂ ਲੱਗਦਾ, ਜਿੱਥੇ ਮਰਜ਼ੀ ਆਪਾਂ ਚੈੱਕ ਕਰ ਲਈਏ। ਤੇ ਇਹਦੇ ਤੇ ਚੁੰਮਕ ਦੇਖੋ, ਉਹਦੀ ਪਕੜ ਕਰਦਾ ਗਾ। ਇਹ ਵਾਕਈ ਐਲੂਮੀਨੀਅਮ ਦਾ ਹੈਗਾ। ਜੇ ਦਰਸ਼ਕੋ ਆਪਣਾ ਇਹ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭਰਾਵਾਂ ਕੋਲੇ ਇਸ ਤਰੀਕੇ ਦੇ ਟਰਾਈਪੋਡ ਹੈਗੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, thank you.